ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਆਪਾਂ ਗੱਲ ਕਰਨੀ ਆ ਬੱਚਿਆਂ ਦੀ ਪੜ੍ਹਾਈ ਬਾਰੇ, ਵੀ ਉਹਨਾਂ ਨੂੰ ਆਪਾਂ ਕਿਸ ਤਰ੍ਹਾਂ, ਮਤਲਬ ਬੱਚਿਆਂ ਨੂੰ ਕਿਹੜੇ ਤਰੀਕੇ ਦੇ ਨਾਲ ਆਪਾਂ ਪੜ੍ਹਾਈ ਦੇ ਵਿੱਚ ਲਾਉਣਾ ਆ। ਤੇ ਚਲੋ ਮੈਂ ਕਹਿੰਦੀ ਹੁੰਦੀ, ਮੈਨੂੰ ਕੋਈ ਜ਼ਿਆਦਾ ਗਿਆਨ ਨਹੀਂ ਹੈਗਾ, ਵੀ ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀਗਾ ਵੀ ਗਿਆਨ ਦੇਣਾ ਬਹੁਤ ਸੌਖਾ ਆ, ਤੇ ਮੈਨੂੰ ਕੋਈ ਗਿਆਨ ਨਹੀਂ ਹੈ, ਮੇਰੇ ਵਰਗਾ ਤਾਂ ਕੋਈ ਬੇਵਕੂਫ ਸ਼ਾਇਦ ਹੋਣਾ ਹੀ ਨਹੀਂ ਹੈਗਾ। ਤੇ ਮੈਂ ਇਹ ਗੱਲ ਕਰਦੀ ਹਾਂ ਵੀ ਤੁਸੀਂ ਨਾ ਮੇਰੀ video ਨੂੰ, ਜੇ ਤੁਹਾਨੂੰ ਚੰਗੀ ਲੱਗੇ ਤਾਂ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਜਿਹੜੀ ਅੱਜ ਦੀ ਮੇਰੀ video ਆ, ਇਹਨੂੰ ਤੁਸੀਂ ਜ਼ਰੂਰ ਸ਼ੇਅਰ ਕਰੋ। ਕਰਨਾ ਆ, ਕਿਉਂ ਤਾਂ ਕਰਨਾ ਆ ਤੁਸੀਂ, ਉਹ ਤੁਸੀਂ video ਦੇਖ ਕੇ ਹੀ ਸਮਝ ਜਾਓਗੇ ਕਿਉਂ ਆਪਾਂ ਇਹ video ਸ਼ੇਅਰ ਕਰਨੀ ਆ। ਹਾਂਜੀ, ਆਪਾਂ ਅੱਜ ਦੀ ਗੱਲ ਆਪਾਂ ਜਿਹੜੀ ਆ ਸ਼ੁਰੂ ਕਰਦੇ ਆ। ਇਹ ਗੱਲ ਜੀ ਹੈਗੀ ਆ, ਜਿੱਦਾਂ ਬੱਚਿਆਂ ਨੂੰ ਆਪਾਂ ਕਈ ਵਾਰੀ ਕੀ ਕਰਦੇ ਆ ਕਿ ਬੱਚਿਆਂ ਨੂੰ ਆਪਾਂ ਪੜ੍ਹਾਈ ਦੇ ਲਈ ਨਾ ਬਹੁਤ ਜ਼ਿਆਦਾ ਕਹਿੰਦੇ ਆ, ਬਹੁਤ ਜ਼ਿਆਦਾ, ਮਤਲਬ ਉਹਨਾਂ ਲਈ ਆਪਾਂ ਸਟ੍ਰਿਕਟ ਜਿਹੇ ਹੋ ਜਾਂਦੇ ਆ ਵੀ ਬਸ ਤੁਸੀਂ ਪੜ੍ਹੀ ਚਲੋ, ਪੜ੍ਹੀ ਚਲੋ, ਹਨਾ।
ਫੋਰਸ ਕਰਦੇ।
ਚਲੋ ਆਪਾਂ ਵੀ ਆਪਾਂ ਆਪਣੇ ਥਾਂ ਸਹੀ ਸੋਚਦੇ ਹਾਂ, ਪਰ ਸਾਡੇ ਬੱਚੇ ਵੀ ਮਤਲਬ ਇਸ ਚੀਜ਼ ਨੂੰ ਕਿਸ ਤਰ੍ਹਾਂ ਲੈਂਦੇ ਆ, ਆਪਾਂ ਉਹ ਚੀਜ਼ ਨਹੀਂ ਆਪਾਂ ਦੇਖਦੇ ਹੈਗੇ। ਤੇ ਚਲੋ ਆਪਾਂ ਨੂੰ ਬੱਚਿਆਂ ਦੀ ਫਿਕਰ ਹੁੰਦੀ ਆ, ਮਾਂ ਪਿਓ ਕਹਿੰਦਾ ਵੀ ਤਾਂ ਹੀ ਆ ਬੱਚਿਆਂ ਨੂੰ ਵੀ ਮਾਂ ਪਿਓ ਦੀ ਗੱਲ ਦਾ ਗੁੱਸਾ ਨਹੀਂ ਕਰਨਾ ਚਾਹੀਦਾ। ਤੇ ਪਰ ਅੱਜ ਕੱਲ੍ਹ ਦੇ ਬੱਚੇ ਜਿਹੜੇ ਆਪਣੇ ਮਾਂ ਬਾਪ ਦੀ ਗੱਲ ਦਾ ਜਾਂ ਕਿਸੇ ਨੇ ਵੀ ਕੋਈ ਪੜ੍ਹਾਈ ਬਾਰੇ ਗੱਲ ਕਹਿ ਦਿੱਤੀ, ਬਹੁਤ ਗੁੱਸਾ ਕਰਦੇ ਆ, ਟੀਚਰਾਂ ਦਾ ਵੀ ਗੁੱਸਾ ਕਰਦੇ ਆ, ਪਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਤੇ ਗੱਲ ਹੈਗੀ ਆ ਵੀ ਆਪਾਂ ਨੂੰ ਇਹ ਹੁੰਦਾ, ਮਾਂ ਪਿਓ ਕਹਿੰਦੇ ਵੀ ਸਾਡੇ ਬੱਚੇ ਜਿਹੜੇ ਆ ਵਧੀਆ ਪੜ੍ਹਨ, ਵਧੀਆ ਚੰਗੇ ਨੰਬਰ ਲੈਣ, ਵਧੀਆ ਨੌਕਰੀਆਂ 'ਤੇ ਲੱਗਣ, ਉਹਨਾਂ ਦਾ ਆਉਣ ਵਾਲਾ ਕੱਲ੍ਹ ਜਿਹੜਾ ਵਧੀਆ ਹੋਵੇ। ਮਾਂ ਤਾਂ ਇਸੇ ਬਾਰੇ ਆਪਣੇ ਜਿਹੜੇ ਹੈਗੇ ਆ ਪੇਰੈਂਟਸ ਹੈਗੇ, ਤਾਂ ਹੀ ਉਹ ਆਪਣੇ ਬੱਚਿਆਂ ਨੂੰ ਪੜ੍ਹਾਈ 'ਤੇ ਜ਼ੋਰ ਦੇਣ ਲਈ ਕਹਿੰਦੇ ਆ। ਪਰ ਜਿਹੜਾ ਥੋੜ੍ਹਾ ਜਿਹਾ ਮੈਨੂੰ ਲੱਗਦਾ ਆ ਵੀ ਥੋੜ੍ਹਾ ਜਿਹੜਾ ਕੰਮ ਆ ਨਾ, ਇਹ ਥੋੜ੍ਹਾ ਫੋਨਾਂ ਨੇ ਵੀ ਖਰਾਬ ਕਰ ਦਿੱਤਾ ਆ। ਬੱਚੇ ਨੂੰ ਆਪਾਂ ਪੜ੍ਹਾਈ ਕਰਨ ਵਾਸਤੇ ਕਹਿੰਦੇ ਆ, ਬੱਚਾ ਕਹਿੰਦਾ ਮੈਂ ਹਲੇ ਫੋਨ ਦੇਖਣਾ, ਮੈਂ ਗੇਮਾਂ ਦੇਖਣੀਆਂ ਆ, ਵੀ ਇਸ ਤਰ੍ਹਾਂ ਦੇ ਨੇ ਨਾ। ਅੱਜ ਕੱਲ੍ਹ ਵੈਸੇ ਕੁੜੀਆਂ ਤਾਂ ਪੜ੍ਹ ਲੈਂਦੀਆਂ, ਪਰ ਕਈ ਮੁੰਡੇ ਜਿਹੜੇ ਆ ਉਹ ਪੜ੍ਹਨ ਵੱਲ ਧਿਆਨ ਨਹੀਂ ਦਿੰਦੇ ਹੈਗੇ। ਇਸੇ ਤਰ੍ਹਾਂ ਇੱਕ ਗੱਲ ਆ, ਅੱਜ ਕੱਲ੍ਹ ਬਹੁਤ ਨਿਊਜ਼ ਜਿਹੜੀ ਚੱਲ ਰਹੀ ਆ, ਤੁਸੀਂ ਵੀ ਸ਼ਾਇਦ ਇਹ ਸੁਣੀ ਹੋਊਗੀ ਜੇ ਇੱਕ ਲੜਕਾ ਜਿਹਦਾ ਨਾਂ ਧੈਰਿਆ, ਉਹਦੀ ਉਮਰ ਸਿਰਫ 11 ਸਾਲ ਦੀ ਆ। ਤਾਂ ਉਹਨੇ ਕੀ ਕੀਤਾ ਵੀ ਸ਼ਾਇਦ ਉਹਨੂੰ ਪੜ੍ਹਾਈ ਦੇ ਲਈ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਸੀ, ਕੀ ਕੀ ਗੱਲ ਸੀ ਕੋਈ ਪਤਾ ਨਹੀਂ ਹੈਗਾ।
ਪ੍ਰੈਸ਼ਰ ਪਾਇਆ ਹੋਊਗਾ ਕੋਈ।
ਹਾਂ, ਵੀ ਜਾਂ ਉਹਦੇ ਪੜ੍ਹਾਈ ਦਾ ਕੋਈ ਪ੍ਰੈਸ਼ਰ ਸੀ, ਮੈਨੂੰ ਇਸ ਚੀਜ਼ ਦਾ ਕੋਈ ਨਹੀਂ ਪਤਾ ਹੈਗਾ। ਪਰ ਉਹਨੇ ਸਕੂਲ ਜਾ ਕੇ ਇਹ ਕੰਮ ਕੀਤਾ। ਤੇ ਉਹ ਕੀ ਕੰਮ ਸੀਗਾ, ਆਓ ਤੁਹਾਨੂੰ ਦੱਸਦੀ ਹਾਂ। ਉਹਨੇ ਕੀ ਕੀਤਾ, ਸਕੂਲ ਜਾ ਕੇ ਆਪਣਾ ਜਿਹੜਾ ਆ
ਵਾਪਸ ਆਇਆ ਜਦੋਂ ਘਰੇ, ਤੇ ਘਰੇ ਆ ਕੇ ਫਿਰ ਉਹਨੇ ਆਪਣੇ ਕਮਰੇ ਦੇ ਵਿੱਚ ਫਿਰ ਕਾਫੀ ਟਾਈਮ ਪੜ੍ਹਾਈ ਕੀਤੀ ਰਾਤ ਨੂੰ।
ਹਾਂ, ਹਾਂ,
ਤੇ ਮਾਂ ਇੱਕ ਵਾਰੀ ਦੇਖ ਕੇ ਚੱਲ ਗਈ ਵਾਪਸ ਆਪਣੇ ਰੂਮ 'ਚ ਕਿ ਹਾਂ ਚੱਲ ਪੜ੍ਹਦਾ ਆ, ਸ਼ਾਇਦ ਨੈਕਸਟ ਡੇ ਕੁਛ ਉਹਦਾ ਹੋਊਗਾ ਕੋਈ ਟੈਸਟ ਟੁਸਟ ਐਗਜ਼ਾਮ।
ਹੂੰ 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 ਹੂੰ।
ਤੇ ਜਦੋਂ ਇੱਕ ਵਾਰੀ ਦੇਖ ਕੇ ਤਾਂ ਚੱਲ ਗਈ, ਜਾ ਕੇ ਆਰਾਮ ਨਾਲ ਸੋ ਗਈ।
ਆ ਤਸੱਲੀ ਦੇ ਨਾਲ ਵੀ ਨਹੀਂ, ਮੁੰਡਾ ਮੇਰਾ ਪੜ੍ਹਦਾ ਆ। ਜਦੋਂ ਸਵੇਰੇ ਉੱਠੀ, ਜਾ ਕੇ ਦੇਖਿਆ ਵੀ ਇਹ ਉੱਥੇ ਜਿਹੜੇ ਹੁੰਦੇ ਨਾ, ਕੀ ਹੁੰਦਾ ਆਪਣੇ ਲੋਬੀ ਲੂਬੀ ਬਣੀ, ਵੀ ਉੱਪਰ ਹੋਣਾ ਕੋਈ ਰੂਮ ਛੱਤ 'ਤੇ। ਥੱਲੇ ਆ ਕੇ ਜਦੋਂ ਦੇਖਿਆ ਕਿ ਲਾਈਟ ਕਿਉਂ ਜਗਦੀ, ਮੁੰਡਾ ਤਾਂ ਰੂਮ 'ਚ ਸੀ, ਉਹ ਤਾਂ ਲਾਈਟ ਬੰਦ ਕਰਕੇ ਗਈ ਸੀ।
ਹਾਂ ਹਾਂ
ਜਦੋਂ ਥੱਲੇ ਆ ਕੇ ਲਾਈਟ ਦੇਖੀ ਜਗਦੀ ਤਾਂ ਉੱਪਰ ਪੰਖੇ ਵੱਲ ਦੇਖਿਆ ਤਾਂ ਮੁੰਡੇ ਨੇ ਫਾਂਸੀ ਲੈ ਕੇ ਸੁਸਾਈਡ ਕਰ ਦਿੱਤਾ।
ਕਿਉਂ ਉਹਨੇ ਇਸ ਤਰ੍ਹਾਂ ਕੀਤਾ, ਇਹ ਤਾਂ ਚਲੋ ਜ਼ਿਆਦਾ ਆਪਾਂ ਨੂੰ ਸਮਝ ਨਹੀਂ ਹੈਗੀ, ਪਰ ਉਹਨੇ ਨਾ ਕਹਿੰਦੇ ਆ ਵੀ ਉਹਨੇ ਨੋਟ ਲਿਖ ਕੇ ਰੱਖ ਦਿੱਤਾ ਸੀਗਾ।
ਸੁਸਾਈਡ ਨੋਟ ਲਿਖਿਆ ਹੋਇਆ ਸੀ।
ਹਾਂ, ਆਪਣਾ ਨੋਟ ਲਿਖ ਕੇ ਰੱਖ ਦਿੱਤਾ, ਜਿਹੜਾ ਕਿ ਉਹਨੇ ਟੀਚਰ ਨੂੰ ਵੀ ਇਹ ਮਤਲਬ ਇਸ ਚੀਜ਼ ਦੇ ਵਿੱਚ ਲਿਆ ਤੇ ਆਪਣੇ ਮਾਤਾ ਪਿਤਾ ਨੂੰ ਵੀ ਇਸ ਚੀਜ਼ ਦੇ ਵਿੱਚ ਲਿਆ। ਤੇ ਹੁਣ ਦੇਖੋ, ਕੌਣ ਮਾਤਾ ਪਿਤਾ ਚਾਹੁੰਦਾ ਕਿ ਸਾਡਾ ਬੱਚਾ ਨਿਕੰਮਾ ਨਿਕਲੇ?
ਹੂੰ
ਕੋਈ ਵੀ ਮਾਂ ਬਾਪ ਇਸ ਤਰ੍ਹਾਂ ਨਹੀਂ ਚਾਹੁੰਦਾ ਹੈਗਾ, ਪਰ ਬੱਚਿਆਂ ਨੂੰ ਵੀ ਕੁਛ ਨਾ ਕੁਛ ਜ਼ਰੂਰ ਸਮਝਣਾ ਚਾਹੀਦਾ ਆ। 11 ਸਾਲ ਦੀ ਉਮਰ ਹੁੰਦੀ ਵੀ ਕੀ ਹੈ? ਦੇਖੋ, ਬੱਚਾ ਇਸ ਚੀਜ਼ ਬਾਰੇ ਤਾਂ ਸੋਚ ਵੀ ਨਹੀਂ ਸਕਦਾ ਕਿ ਉਸ ਬੱਚੇ ਨੂੰ ਕਾਹਦੇ ਲਈ ਇੰਨਾ ਉਹਨੇ ਕਿਉਂ ਆਪਣੀ ਜ਼ਿੰਦਗੀ ਖਤਮ ਕਰ ਲਈ, ਹਨਾ? ਇਹ ਤਾਂ ਉਹੀ ਜਾਣਦੇ ਆ, ਮਾਪੇ ਜਾਣਦੇ ਆ ਕਿ ਉਹਨਾਂ ਨੂੰ ਉਹਨਾਂ ਨੇ ਜ਼ਿਆਦਾ ਤੰਗ ਕੀਤਾ ਸੀ ਜਾਂ ਟੀਚਰ ਨੇ ਕੁਛ ਇਸ ਤਰ੍ਹਾਂ ਦਾ ਕਿਹਾ ਸੀ। ਪਰ ਮੈਂ ਤਾਂ ਇਹੀ ਕਹੂੰਗੀ, ਤੁਸੀਂ ਆਪਣੇ ਬੱਚਿਆਂ ਨੂੰ ਪਿਆਰ ਦੇ ਨਾਲ ਸਮਝਾਇਆ ਕਰੋ।
ਹੂੰ
ਚਲੋ ਕੋਈ ਗੱਲ ਨਹੀਂ, ਥੋੜ੍ਹਾ ਟਾਈਮ ਪੜ੍ਹਾਈ ਲਈ ਅਤੇ ਥੋੜ੍ਹਾ ਟਾਈਮ ਉਹਨਾਂ ਨੂੰ ਖੇਡਣ ਵਾਸਤੇ ਵੀ ਜ਼ਰੂਰ ਦੇ ਦਿਆ ਕਰੋ, ਕਿਉਂਕਿ ਹੁਣ ਦੇਖੋ ਅਸੀਂ ਇਸ ਉਮਰ 'ਚ ਆ ਗਏ ਹਾਂ, ਜਰਾ ਵੀ ਸਾਨੂੰ ਟਾਈਮ ਕੋਈ ਮਿਲਦਾ, ਅਸੀਂ ਫਟਾਫਟ ਫੋਨ ਚੱਕਦੇ ਹਾਂ ਅਤੇ ਫੋਨ ਦੇਖਣ ਲੱਗ ਪੈਂਦੇ ਹਾਂ।
ਹੂੰ।
ਤੁਸੀਂ ਮੇਰੀ ਗੱਲ ਹੀ ਲੈ ਲਓ, ਮੈਂ ਨਾ ਜਦੋਂ ਵੀ ਮੈਨੂੰ ਟਾਈਮ ਲੱਗਦਾ, ਮੈਂ ਫਟਾਫਟ ਫੋਨ ਦੇਖਣ ਲੱਗ ਪੈਂਦੀ ਹਾਂ। ਮੇਰਾ ਵੱਡਾ ਬੇਟਾ ਆਊਗਾ, ਉਹ ਕਹੂਗਾ, ਮੰਮੀ ਕੀ ਹਰ ਵੇਲੇ ਫੋਨ 'ਚ ਤੁਸੀਂ ਕੀ ਕੱਢਣਾ ਹੁੰਦਾ ਆ?
ਖੋਹ ਲੈਂਦੇ ਹੱਥ 'ਚ।
ਹਾਂ, ਖੋਹ ਲੈਂਦੇ ਆ, ਖੋਹ ਕੇ ਪਰੇ ਰੱਖ ਦਿੰਦੇ ਆ। ਤੇ ਮੈਂ ਉਹਨਾਂ ਨੂੰ ਕਹੂੰਗੀ ਵੀ ਨਹੀਂ, ਮੈਂ ਦੇਖਣਾ ਆ। ਤੁਸੀਂ ਹੈ ਨਾ ਆਪਣੇ ਬੱਚਿਆਂ ਨੂੰ ਪਿਆਰ ਦੇ ਨਾਲ ਸਮਝਾਇਆ ਕਰੋ। ਤੇ ਕਹਿੰਦੇ ਹੁੰਦੇ ਅੱਜ ਕੱਲ੍ਹ ਦਾ ਸਮਾਂ ਹੀ ਇੱਦਾਂ ਦਾ ਆ ਗਿਆ ਕਿ ਬੱਚੇ ਗੱਲ ਨਹੀਂ ਸੁਣਦੇ ਹੈਗੇ। ਮੈਂ ਕਹਿੰਦੀ ਹਾਂ ਵੀ ਤੁਸੀਂ ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਸਮਝਾਓ, ਜਾਂ ਕਿਸੇ ਨੂੰ ਵੀ ਇਸ ਤਰ੍ਹਾਂ ਦਾ ਟਾਈਮ ਜਿਹੜਾ ਦੇਖਣ ਨੂੰ ਨਾ ਮਿਲੇ ਜੋ ਉਸ ਮਾਤਾ ਪਿਤਾ ਨੂੰ ਮਿਲਿਆ ਆ ਦੇਖਣ ਨੂੰ।
ਚੂਰ ਚੂਰ ਹੋ ਗਏ ਵਿਚਾਰੇ ਮੰਮੀ।
ਹਾਂ, ਵਿਚਾਰੇ ਉਹਨਾਂ ਦਾ ਕੀ ਹਾਲ ਬਣਿਆ ਹੋਊਗਾ, ਕਿੰਨਾ ਉਹ ਪਛਤਾਉਂਦੇ ਹੋਣਗੇ। ਆਪਣੇ ਬੱਚਿਆਂ ਨੂੰ ਪਿਆਰ ਦੇ ਨਾਲ ਜ਼ਰੂਰ ਸਮਝਾਇਆ ਕਰੋ, ਉਹਨਾਂ ਨੂੰ ਆਉਣ ਬਾਰੇ, ਆਪਣੇ ਕੱਲ੍ਹ ਬਾਰੇ ਦੱਸਿਆ ਕਰੋ ਵੀ ਜੇ ਤੁਸੀਂ ਪੜ੍ਹੋਗੇ ਤਾਂ ਆਹ ਬਣ ਜਾਓਗੇ, ਨਹੀਂ ਹੋਊਗਾ ਤਾਂ ਫਿਰ ਇਸ ਤਰ੍ਹਾਂ ਹੋਊਗਾ।
ਹੂੰ।
ਤੁਸੀਂ ਬਾਹਲਾ ਵੀ ਉਹਨਾਂ ਦੇ ਨਾਲ ਸਖਤੀ ਦੇ ਨਾਲ ਨਾ ਪੇਸ਼ ਆਇਆ ਕਰੋ। ਮੇਰੀ ਤਾਂ ਬਸ ਅੱਜ ਇੰਨਾ ਹੀ ਸੀ, ਕਿਉਂਕਿ ਖਬਰ ਤਾਂ ਤੁਸੀਂ ਵੀ ਜ਼ਰੂਰ ਸੁਣੀ ਹੋਊਗੀ, ਹੈ ਨਾ?
ਸਪੈਸ਼ਲੀ ਮੈਂ ਕਹਿੰਦੀ ਹਾਂ, ਮੰਮੀ ਦੀ ਗੱਲ ਟੋਕ ਰਹੀ ਹਾਂ ਕਿ ਫੋਨਾਂ ਤੋਂ ਉਹਨਾਂ ਨੂੰ ਸਪੈਸ਼ਲੀ ਪਿਆਰ ਦੇ ਨਾਲ ਦੂਰ ਕਰੋ। ਜੇ ਜ਼ਬਰਦਸਤੀ ਫੋਨ ਖੋਹੋਗੇ ਨਾ ਤੇ ਉਹ ਵੀ ਪਤਾ ਨਹੀਂ ਕੀ ਕਰਨਗੇ, ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਕਿ ਉਹਨਾਂ ਦੇ ਦਿਮਾਗ 'ਚ।
ਹਾਂ। ਹਾਂ, ਕਿਉਂਕਿ ਅੱਜ ਕੱਲ੍ਹ ਸਹਿਣ ਸ਼ਕਤੀ ਨਹੀਂ ਨਾ ਹੈਗੀ।
ਹਾਂ, ਪਿਆਰ ਦੇ ਨਾਲ ਕਹੋ ਕਿ ਤੁਹਾਡੇ ਲਈ ਬਹੁਤੇ ਸਹੀ ਨਹੀਂ ਆ, ਤੁਹਾਡੀਆਂ ਅੱਖਾਂ ਖਰਾਬ ਹੋ ਜਾਣਗੀਆਂ ਜਾਂ ਤੁਹਾਡੇ ਨੰਬਰ ਨਹੀਂ ਵਧੀਆ ਆਉਣਗੇ ਜਾਂ ਇੱਦਾਂ ਕੁਛ, ਪਿਆਰ ਦੇ ਨਾਲ ਆਪਣੇ ਤਰੀਕੇ ਦੇ ਨਾਲ, ਕਿਉਂਕਿ ਮਾਂ ਬਾਪ ਹੀ ਆਪਣੇ ਬੱਚੇ ਨੂੰ ਜ਼ਿਆਦਾ ਜਾਣਦਾ ਆ ਅਤੇ ਉਹੀ ਸਮਝਾ ਸਕਦੇ ਆ।
ਹਾਂ। ਹਾਂ। ਹਾਂ, ਜਾਣਦੇ ਆ ਬਿਲਕੁਲ।
ਬਾਕੀ ਤੁਹਾਨੂੰ ਜੋ ਵੀ ਸਹੀ ਲੱਗਦਾ ਆ, ਤੁਸੀਂ ਆਪਣੇ ਬੱਚੇ ਦੇ ਨਾਲ ਕਰ ਸਕਦੇ ਹੋ।
ਹਾਂ, ਤੇ ਬਸ ਹਾਂ, ਬੱਚਿਆਂ ਦੇ ਨਾਲ ਬਿਲਕੁਲ ਬਿਲਕੁਲ। ਹੋਰ ਕੋਈ ਆਪਾਂ ਕੋਈ ਜ਼ਿਆਦਾ ਗਿਆਨ ਆਪਾਂ ਦੇ ਨਹੀਂ ਸਕਦੇ ਹੈਗੇ, ਹਨਾ?
ਹੂੰ।
ਅਸੀਂ ਤਾਂ ਅੱਗੇ ਹੀ ਇੱਦਾਂ ਦੇ ਹੈਗੇ, ਕਮਲੇ ਰਮਲੇ ਜੇ ਆਪਾਂ ਹੈਗੇ ਆ।
ਹੂੰ।
ਜੇ ਤੁਹਾਨੂੰ ਇਹ ਮੇਰੀ video ਚੰਗੀ ਲੱਗੀ ਹੋਵੇ ਤਾਂ ਤੁਸੀਂ ਹੈ ਨਾ ਇਹਨੂੰ ਲਾਈਕ ਸ਼ੇਅਰ ਤਾਂ ਜ਼ਰੂਰ ਕਰਨਾ, ਹਰ ਇੱਕ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਜੋ ਉਹ ਵੀ ਇਹਨਾਂ ਚੀਜ਼ਾਂ ਤੋਂ ਬਚ ਸਕਣ। ਆਪਾਂ ਜੀ ਮਿਲਾਂਗੇ ਅਗਲੀ video ਦੇ ਵਿੱਚ, ਓਨਾ ਦੇਰ ਲਈ ਜੀ ਸਤਿ ਸ੍ਰੀ ਅਕਾਲ ਜੀ।